ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ GBC update. ਆਓ ਨਜ਼ਰ ਦਿੰਦੇ ਹਾਂ ਪੰਜਾਬੀ ਦੀਆਂ ਵੱਡੀਆਂ ਖਬਰਾਂ ਦੇ ਉੱਤੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਚੱਲੀਏ ਕਿ ਬੀਤੇ ਦਿਨ ਜੇਜੋ ਖੱਡ ਦੇ ਵਿੱਚ ਹੜ੍ਹ ਦੇ ਪਾਣੀ ਵਿੱਚ ਰੁੜੇ ਗੱਡੀ ਦੇ ਵਿੱਚ ਜਿਹੜੇ ਬੰਦੇ ਸਵਾਰ ਸੀ, ਉਹਨਾਂ ਦੇ ਮ੍ਰਿਤਕ ਦੇਹ ਦਾ ਅੱਜ ਪੋਸਟਮਾਰਟਮ ਕੀਤਾ ਗਿਆ। ਜਲੰਧਰ 'ਚ ਥਾਣੇਦਾਰ ਨੇ ਭਰੇ ਬਾਜ਼ਾਰ ਵਿੱਚ ਘੇਰ ਕੇ ਕੁੱਟੇ ਮੁੰਡੇ, ਸਿਰ ਤੇ ਮਾਰੀਆਂ ਲੱਤਾਂ, ਵੀਡੀਓ ਹੋ ਗਈ ਵਾਇਰਲ। ਸੁਖਜਿੰਦਰ ਸਿੰਘ ਰੰਧਾਵਾ ਨੇ ਜੰਮੂ ਕਸ਼ਮੀਰ ਚੋਣਾਂ ਬਾਰੇ ਦਿੱਲੀ ਵਿੱਚ ਕੀਤੀ ਅਹਿਮ ਮੀਟਿੰਗ। ਨੌਜਵਾਨ ਦਾ ਕਤਲ ਕਰ ਆਲਟੋ ਲੁੱਟਣ ਦੇ ਮਾਮਲੇ 'ਚ ਹੋਇਆ ਸਨਸਨੀਖੇਜ਼ ਖੁਲਾਸਾ। 6 ਧੀਆਂ ਤੇ ਮਾਂ ਦੀ ਕੁੱਟਮਾਰ ਕਰਨ ਦੇ ਮਾਮਲੇ 'ਚ ਪੰਜਾਬ ਮਹਿਲਾ ਕਮਿਸ਼ਨ ਦੀ ਵੱਡੀ ਕਾਰਵਾਈ। ਅਣਪਛਾਤੇ ਟੈਂਪੂ ਚਾਲਕ ਨੇ ਪ੍ਰਵਾਸੀ ਨੂੰ ਮਾਰੀ ਟੱਕਰ, ਮੌਤ। ਇੱਕ ਹੋਰ ਮੰਦਭਾਗੀ ਘਟਨਾ, ਨਸ਼ੇ ਦਾ ਟੀਕਾ ਲਗਾਉਂਦਿਆਂ ਹੀ ਨੌਜਵਾਨ ਦੀ ਮੌਤ, ਹੱਥ 'ਚ ਲੱਗੀ ਰਹਿ ਗਈ ਸਿਰਿੰਜ। ਪੰਜਾਬ ਦੇ ਇਤਿਹਾਸਕ ਗੁਰਦੁਆਰਾ ਸਾਹਿਬ 'ਚ ਵਾਪਰੀ ਘਟਨਾ ਦੌਰਾਨ ਜ਼ਖਮੀ ਹੋਏ ਸੇਵਾਦਾਰ ਦੀ ਮੌਤ। ਚਲਦੀ ਕਾਰ 'ਚ ਡਰਾਈਵਰ ਨੂੰ ਪਿਆ ਦੌਰਾ, ਭਿਆਨਕ ਹਾਦਸੇ ਦਾ ਖੌਫਨਾਕ ਮੰਜ਼ਰ ਦੇਖ ਕੰਬ ਗਏ ਸਭ। ਮੋਟਰਸਾਈਕਲ ਤੇ ਕਾਰ ਦੀ ਭਿਆਨਕ ਟੱਕਰ ਨੇ ਉਜਾੜਤਾ ਪਰਿਵਾਰ, ਪਿਓ ਪੁੱਤਰ ਤੇ ਇਕੱਠਿਆਂ ਛੱਡੀ ਦੁਨੀਆ। ਅੱਜ ਬੰਦ ਰਹਿਣਗੇ ਪੰਜਾਬ ਦੇ ਸਕੂਲ, ਭਾਰੀ ਬਾਰਿਸ਼ ਕਾਰਨ ਪ੍ਰਸ਼ਾਸਨ ਨੇ ਲਿਆ ਸੀ ਫੈਸਲਾ। ਹੁਣ ਖਬਰਾਂ ਵਿਸਤਾਰ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਖਬਰ ਦੱਸੀਏ ਕਿ ਹੁਸ਼ਿਆਰਪੁਰ ਦੇ ਕਸਬਾ ਜੇਜੋ ਦੇ ਵਿੱਚ ਬੀਤੇ ਦਿਨ ਹੜ੍ਹ ਦੇ ਪਾਣੀ ਦੇ ਵਿੱਚ ਇੱਕ ਗੱਡੀ ਜਿਹੜੀ ਹੈ ਰੁੜ ਗਈ ਸੀ, ਜਿਸ ਦੇ ਵਿੱਚ 12 ਲੋਕ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਸਥਾਨੀ ਲੋਕਾਂ ਨੇ ਬਚਾ ਲਿਆ ਸੀ, ਪਰ 11 ਬੰਦੇ ਰੁੜ ਗਏ, ਜਿਸ ਦੇ ਵਿੱਚੋਂ 9 ਦੀ ਬੋਡੀ ਜਿਹੜੀ ਹੈ ਪ੍ਰਸ਼ਾਸਨ ਨੇ ਬਰਾਮਦ ਕਰ ਲਈ ਸੀ, ਪਰ ਦੋ ਲੋਕਾਂ ਨੂੰ ਲੱਭਣ ਦਾ, ਉਹਨਾਂ ਦੀ ਬੋਡੀ ਲੱਭਣ ਦਾ ਸਰਚ ਅਭਿਆਨ ਅੱਜ ਸਵੇਰ ਤੋਂ ਹੀ ਜਾਰੀ ਰਿਹਾ, ਜਿਸ ਦੇ ਵਿੱਚ ਡੌਗ ਸਕੁਐਡ ਦਾ ਵੀ ਸਹਾਰਾ ਲਿਆ ਗਿਆ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਚੱਲੀਏ ਕਿ ਪੰਜਾਬ ਦੇ ਕੈਬਨਿਟ ਮੰਤਰੀ ਪੰਡਿਤ ਬ੍ਰਹਮ ਸ਼ੰਕਰ ਜਿੰਪਾ ਅਤੇ ਹੁਸ਼ਿਆਰਪੁਰ ਦੇ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਦੇ ਪੋਸਟਮਾਰਟਮ ਦੇ ਟਾਈਮ ਸਿਵਲ ਹਸਪੀਟਲ ਪਹੁੰਚੇ। ਇਸ ਵੇਲੇ ਉਹਨਾਂ ਨੇ ਉਹਨਾਂ ਦੇ ਪਰਿਵਾਰਿਕ ਪਰਿਜਨਾਂ ਨੂੰ ਵੀ ਹੌਸਲਾ ਦਿੱਤੇ ਹੋਏ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਕਿ ਪ੍ਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇ।
ਹਾਂਜੀ ਸਰ, ਜੇਜੋਂ ਵਿੱਚ ਇੱਕ ਬੜਾ ਦਰਦਨਾਕ ਹਾਦਸਾ ਵਾਪਰਿਆ, ਜਿਸ 'ਚ 9 ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ 2 ਨੂੰ ਬਚਾਇਆ ਗਿਆ, ਤੇ ਕਿਵੇਂ ਦੇਖਦੇ ਹੋ ਸਰ?
ਦੇਖੋ, ਤਕਰੀਬਨ 12 ਬੰਦੇ ਸੀ ਟੋਟਲ ਔਰ ਬੜੀ ਮੰਦਭਾਗੀ ਘਟਨਾ, ਦੁਖਦਾਈ ਜਿਹਨੂੰ ਕਹਿੰਦੇ ਆ। ਔਰ ਜਿੱਥੇ ਮੈਂ ਕਹਿ ਸਕਦਾ ਇਹਨਾਂ ਦੇ ਇਲਾਕੇ ਨੂੰ ਦੁੱਖ ਹੈ, ਪਰਿਵਾਰ ਸਾਰੇ ਖੜੇ ਆ, ਉੱਥੇ ਜਿੱਥੇ ਜਿੱਥੇ ਤੱਕ ਖਬਰ ਪਹੁੰਚੀ ਉੱਥੇ ਵੀ ਬਹੁਤ ਦੁੱਖ। ਔਰ ਤੁਰੰਤ ਜਿਹੜਾ ਸਾਡੀ ਐਡਮਿਨਿਸਟ੍ਰੇਸ਼ਨ ਉੱਥੇ ਪਹੁੰਚੀ ਸੀ, ਸਾਰੀ ਡਿਪਟੀ ਕਮਿਸ਼ਨਰ, ਐਸਐਸਪੀ ਸਾਹਿਬ, ਐਸਡੀਐਮ ਸਾਹਿਬ ਸਭ ਉੱਥੇ ਸੀ। ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਫੋਨ ਦੇ ਉੱਤੇ ਗੱਲ ਹੋਈ ਔਰ ਉਹਨਾਂ ਨੇ ਜਿੱਥੇ ਤੁਰੰਤ ਰਾਹਤ ਦੇ, ਇਹਨਾਂ ਦੇ ਬਚਾਓ ਦੇ ਆਰਡਰ ਦਿੱਤੇ ਸੀ, ਉੱਥੇ ਇਹ ਵੀ ਕਿਹਾ ਸੀ ਅਸੀਂ ਪਰਿਵਾਰਾਂ ਨਾਲ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਜੀ ਖੜੇ ਆ। ਔਰ ਪਰਿਵਾਰਾਂ ਦੀ ਜੋ ਵੀ ਹੁਣ ਦੇਖੋ ਬਾਅਦ ਚੋਂ ਹਰੇਕ ਗੱਲ ਹੁੰਦੀ ਹੈ, ਕੱਲ੍ਹ ਉਹਨਾਂ ਕਿਹਾ ਵੀ ਕੁਐਸਚਨ ਹੁੰਦਾ, ਉਹਨਾਂ ਕਿਹਾ ਸੀ ਤੁਰੰਤ ਜਿਹੜੀ ਆ ਰਾਹਤ ਰਾਸ਼ੀ ਵੀ ਜਿਹੜੀ ਹੈ ਜਾਰੀ ਕੀਤੀ ਜਾਊਗੀ। ਸੋ ਦੁੱਖ ਬੜਾ ਵੱਡਾ ਹੈ, ਬਹੁਤ ਬੜਾ ਹੈ। ਔਰ ਪ੍ਰਤੇਕ ਜਿਹੜਾ ਪ੍ਰਾਣੀ ਨਹੀਂ ਰਿਹਾ ਕਿਸੇ ਪਰਿਵਾਰ ਦਾ ਵੀ, ਹਰੇਕ ਪ੍ਰਾਣੀ ਦਾ 4 ਲੱਖ ਰੁਪਇਆ ਮੁੱਖ ਮੰਤਰੀ ਜੀ ਨੇ ਕਿਹਾ। 9 ਡੈੱਡ ਬੋਡੀਆਂ ਕੱਲ੍ਹ ਲੱਭ ਗਈਆਂ ਸੀ, ਅਸੀਂ ਸ਼ਾਮ ਤੱਕ ਇੱਥੇ ਵੀ ਰਖਾਈਆਂ ਔਰ ਸਿੰਗੜੀ ਵਾਲੇ, ਕਿਉਂਕਿ ਇੱਥੇ ਕੁਝ ਹੋਰ ਵੀ ਆਕਿਊਪਾਈ ਸੀਗੀਆਂ ਪਹਿਲਾਂ, 4 ਇੱਥੇ ਰੱਖ ਹੋਈਆਂ ਸੀ, 5 ਜਿਹੜੀਆਂ ਸਿੰਗੜੀ ਵਾਲੇ ਰੱਖ ਹੋਈਆਂ ਸੀ। ਸੋ 9 ਜਿਹੜੇ ਦੋਵਾਂ ਦੇ ਲਈ ਵੀ ਅਸੀਂ ਸਰਚ ਕਰ ਰਹੇ ਹਾਂ। ਹੁਣ ਵੀ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ ਹੈ, ਖੋਜੀ ਕੁੱਤੇ ਵੀ ਮੰਗਾਏ ਆ, 5 ਕਿਲੋਮੀਟਰ ਏਰੀਆ ਸਰਚ ਕਰ ਚੁੱਕੇ ਆ, ਲੇਕਿਨ ਉਹ ਜਿਹੜੀਆਂ ਦੋ ਜਿਹੜੀਆਂ ਹੈਗੀਆਂ ਸਾਡੀ ਕੋਸ਼ਿਸ਼ ਹੈ ਉਹ ਵੀ ਆਇਡੈਂਟੀਫਾਈ ਹੋ ਜਾਣ ਜਿੰਨੀ ਜਲਦੀ, ਉਹ ਵੀ ਲੱਭ ਜਾਣ।
ਸਰ, ਤੁਸੀਂ ਖੁਦ ਉੱਥੇ ਮੌਕੇ ਤੇ ਪਹੁੰਚੇ ਹੋ ਤੇ ਕਿੱਦਾਂ ਲੱਗਦਾ ਕਿ ਜਿਹੜੇ ਖੱਡਾਂ ਨੇ ਉਹਨਾਂ ਤੇ ਕੋਈ ਬ੍ਰਿਜ ਬਣਾਇਆ ਜਾਵੇ ਜਾਂ ਕੋਈ ਹੋਰ ਇੱਦਾਂ ਦੀ ਫੈਸਿਲਿਟੀ ਦਿੱਤੀ ਜਾਵੇ ਜਿਸ ਤਰ੍ਹਾਂ ਇਹ ਹਾਦਸੇ ਅੱਗੇ ਵਾਸਤੇ ਵਾਪਰਨ ਦੀ ਘਟਨਾ ਜਿਹੜੀ ਹੈ?
ਦੇਖੋ, ਮੈਂ ਉਸੇ ਜਗ੍ਹਾ ਤੇ ਕੱਲ੍ਹ ਜਦੋਂ ਆਪਾਂ ਗਏ ਆ, ਉੱਥੇ ਸਾਰੇ ਪਿੰਡ ਵਾਲੇ ਮੇਰੇ ਇਸ ਕਰਕੇ ਜਾਣਕਾਰ ਸੀਗੇ ਕਿ ਅਸੀਂ ਉੱਥੇ ਇੱਕ ਪਾਣੀ ਪੀਣ ਵਾਲੇ ਪਾਣੀ ਦਾ ਟਿਊਬਵੈੱਲ ਲਗਾ ਕੇ ਆਏ ਸੀ ਉਸੇ ਜਗ੍ਹਾ ਤੇ ਨਾਲ ਹੀ ਅੱਗੇ ਜਿੱਥੇ ਖੱਡ ਪੈਂਦੀ ਆ। ਔਰ ਉੱਥੋਂ ਫਿਰ ਗੱਲ ਜਦੋਂ ਚੱਲੀ ਆ, ਮੈਂ ਕਿਹਾ ਉੱਥੇ ਪਹਿਲਾਂ ਕਾਸਬੇ ਬਣਿਆ, ਲੇਕਿਨ ਜਿੱਦਾਂ ਹੁਣ ਕਿਸੇ ਨੇ ਸਾਡੀ ਸਰਕਾਰ ਨੂੰ 2-2.5 ਸਾਲ ਹੋਏ ਆ, ਪਹਿਲਾਂ ਸਾਰੇ ਇੱਥੋਂ ਮੈਂਬਰ ਪਾਰਲੀਮੈਂਟ ਵੀ ਰਹੇ ਆ, ਸਾਰੇ ਰਹੇ ਆ, ਇਲਾਕਾ ਮੈਂਬਰ ਪਾਰਲੀਮੈਂਟ ਨੂੰ ਰੰਗਦਾ, ਜੇ ਕਿਸੇ ਨੇ ਕੋਈ ਡਿਮਾਂਡ ਕੀਤੀ ਹੋਈ, ਲੇਕਿਨ ਸਾਡੀ ਹੁਣ ਕੋਸ਼ਿਸ਼ ਹੋਏਗੀ ਕਿ ਆਲਮੋਸਟ ਇਹ ਏਰੀਆ 'ਚ ਵੀ ਖੱਡਾਂ ਬਹੁਤ ਜ਼ਿਆਦਾ ਕਾਜ਼ਬੇ ਹੈਗੇ ਆ, ਲੇਕਿਨ ਜੋ ਸਰਕਾਰ ਨੂੰ ਤਜਵੀਜ਼ ਆਏਗੀ ਇਲਾਕੇ ਦੀ ਉਹਨੂੰ ਜਲਦ ਪੂਰੀ ਕਰਾਂਗੇ। ਔਰ ਕੱਲ੍ਹ ਉੱਥੇ ਮੌਕੇ ਦੇ ਉੱਤੇ ਅਸੀਂ ਇਹ ਫੈਸਲਾ ਕੀਤਾ ਸੀ ਵੀ ਉੱਥੇ ਬੈਰੀਕੇਡ ਲਗਾਏ ਜਾਣ, ਕਿਉਂਕਿ ਹੁਣ ਵੀ ਕਿਤੇ ਭਾਰੀ ਬਰਸਾਤ ਹੁੰਦੀ ਕੋਈ ਲੰਘਣ ਦੀ ਕੋਸ਼ਿਸ਼ ਨਾ ਕਰੇ। ਸੋ ਉਹਦਾ ਤਾਂ ਮੇਨ ਉਪਰਾਲਾ, ਉਹਦਾ ਹੋਰ ਵੀ ਜੋ ਇਲਾਕੇ ਦੇ ਲੋਕਾਂ ਵੱਲੋਂ ਕੋਈ ਤਜਵੀਜ਼ ਆਏਗੀ ਉਹਨੂੰ ਪੂਰੀ ਕਰਾਂਗੇ।
नहीं सर, एक इलाके के लोगों की मांग है कि उत्थे पुल बनाया जाए,
ਹਾਂ ਨਹੀਂ, ਪਰ ਗੱਲ ਨਹੀਂ ਸਮਝੇ, ਹੁਣ ਬੜੇ ਲੰਬੇ ਅਰਸੇ ਤੋਂ ਮੰਗ ਹੋਣੀ ਕਦੀ ਇਸ ਸਰਕਾਰ ਦੇ ਵਿੱਚ। ਮੈਂ ਤੁਹਾਨੂੰ ਉੱਥੇ ਦੱਸਿਆ, ਮੈਂ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਬੋਲਿਆ, ਮੈਂ ਕਿਹਾ ਆਪਾਂ ਇੱਥੇ ਸੀਗੇ ਉਦੋਂ ਤਾਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਨਾ ਹੀ ਸਰਕਾਰ ਨੂੰ ਕੋਈ ਇੱਦਾਂ ਦੀ ਤਜਵੀਜ਼ ਕਿਤੋਂ ਗਈ ਆ, ਲੇਕਿਨ ਹੁਣ ਇਹ ਜਿਹੜੀ ਤਜਵੀਜ਼ ਬਣਾ ਕੇ ਅਸੀਂ ਭੇਜਾਂਗੇ ਸਰਕਾਰ ਨੂੰ।
मतलब कोशिश होगी कि।
ਹਾਂ ਕੋਸ਼ਿਸ਼ ਹਾਂ ਬਿਲਕੁਲ ਕਰਾਂਗੇ, ਸਰਕਾਰ ਤੇ ਕਿਉਂ ਨਹੀਂ ਆਪਾਂ ਕਰਨਾ, ਕੋਸ਼ਿਸ਼ ਕਰਾਂਗੇ। ਵੈਸੇ ਉਸ ਇਲਾਕੇ ਛੋਟੀਆਂ ਮੋਟੀਆਂ ਚੋਈਆਂ ਬਹੁਤ ਹੈਗੀਆਂ ਤੇ ਉਹਦਾ ਜਿਹੜਾ ਵੀ ਪ੍ਰਬੰਧ ਹੈਗਾ ਉਹਨੂੰ ਦੇਖਦੇ ਆਪਾਂ ਜੋ ਉੱਥੇ ਬੈਸਟ ਕਰ ਸਕਦੇ ਹਾਂ ਪੁਲ ਦੇ ਰੂਪ 'ਚ ਜੋ ਵੀ ਹੈ। ਫਿਲਹਾਲ ਕਿਉਂਕਿ ਇੱਕਦਮ ਤਾਂ ਕੋਈ ਚੀਜ਼ ਹੋਣੀ ਨਹੀਂ ਉੱਥੇ, ਕੱਲ੍ਹ ਨੂੰ ਅੱਜ ਫੇਰ ਬਰਸਾਤ ਦਾ ਮੌਸਮ ਦਾ ਕੋਈ ਪਤਾ ਲੱਗਦਾ ਪਿਆ, ਹੁਣ ਬੱਦਲ, ਤੇ ਉੱਥੇ ਜਿਹੜਾ ਹੈ ਪੁਲਿਸ ਨੂੰ ਕਿਹਾ ਬੈਰੀਕੇਡਿੰਗ ਤੁਰੰਤ ਕੀਤੀ ਜਾਵੇ ਔਰ ਉੱਥੇ ਇਹ ਚੇਤਾਵਨੀ ਦੇ ਵਾਰਨਿੰਗ ਦੇ ਬੋਰਡ ਵੀ ਲਾਓ, ਫਿਰ ਕੋਈ ਜਿਹੜਾ ਇੱਥੇ ਜਦੋਂ ਪਾਣੀ ਹੈ ਉੱਥੇ ਲੰਘਣ ਦੀ ਕੋਸ਼ਿਸ਼ ਨਾ ਕਰੇ, ਉੱਥੇ ਲਾ ਦਿਓ ਵੀ ਇੱਥੇ ਅੱਗੇ ਵੀ ਆਲਰੇਡੀ ਹਾਦਸੇ ਹੋ ਚੁੱਕੇ ਆ। ਲੋਕਾਂ ਨੂੰ ਇਸ ਚੀਜ਼ ਤੋਂ ਅਵੇਅਰ ਕਰਨਾ ਤੁਹਾਡੇ ਰਾਹੀਂ, ਮੀਡੀਆ ਰਾਹੀਂ ਔਰ ਇਲਾਕੇ ਦੇ ਲੋਕਾਂ ਨੂੰ ਵੀ ਉਹ ਕਿਹਾ, ਕਿਉਂਕਿ ਕੱਲ੍ਹ ਦੇ ਜਿਹੜੇ ਵਾਕਿਆ ਜਿੰਨਾ ਚਿਰ ਦੱਸਦੇ ਆ ਵੀ ਇਲਾਕੇ ਦੇ ਲੋਕਾਂ ਨੇ ਬੜੀ ਕੋਸ਼ਿਸ਼ ਕੀਤੀ ਰੋਕਣ ਦੀ।
ਜਲੰਧਰ ਜ਼ਿਲ੍ਹੇ 'ਚ ਪੈਂਦੇ ਭੋਗਪੁਰ ਨੈਸ਼ਨਲ ਹਾਈਵੇ ਤੇ ਸਥਿਤ ਆਦਮਪੁਰ ਰੋਡ ਟੀ ਪੁਆਇੰਟ ਚੌਂਕ ਵਿੱਚ ਸ਼ਨੀਵਾਰ ਰਾਤ ਸਮੇਂ ਲੱਗੇ ਪੁਲਿਸ ਨਾਕੇ ਤੋਂ ਲੰਘ ਰਹੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਦੀ ਪੁਲਿਸ ਨਾਲ ਹੋਈ ਤਕਰਾਰਬਾਜ਼ੀ ਤੋਂ ਬਾਅਦ ਥਾਣਾ ਭੋਗਪੁਰ ਵਿੱਚ ਤਾਇਨਾਤ ਥਾਣੇਦਾਰ ਜਸਵਿੰਦਰ ਸਿੰਘ ਵੱਲੋਂ ਨੌਜਵਾਨਾਂ ਨੂੰ ਬਾਜ਼ਾਰ ਵਿੱਚ ਘੇਰ ਕੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਇਸ ਕੁੱਟਮਾਰ ਦੀ ਵੀਡੀਓ ਸਵੇਰੇ ਅਚਾਨਕ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ।
ਵੀਡੀਓ ਕਿਸ ਨੇ ਬਣਾਈ ਇਹ ਤਾਂ ਸਪਸ਼ਟ ਨਹੀਂ ਹੈ, ਪਰ 10 ਸੈਕਿੰਡ ਦੇ ਇਸ ਵੀਡੀਓ ਕਲਿੱਪ ਵਿੱਚ ਥਾਣੇਦਾਰ ਜਸਵਿੰਦਰ ਸਿੰਘ ਪਹਿਲਾਂ ਇੱਕ ਲੜਕੇ ਦੇ ਥੱਪੜ ਮਾਰ ਰਿਹਾ ਹੈ, ਇਸ ਦੇ ਨਾਲ ਹੀ ਦੂਸਰੇ ਨੌਜਵਾਨ ਨੂੰ ਜ਼ਮੀਨ ਤੇ ਸੁੱਟ ਕੇ ਉਸ ਦੀ ਧੌਣ ਉੱਤੇ ਪੈਰਾਂ ਵਿੱਚ ਪਾਏ ਬੂਟਾਂ ਨਾਲ ਵਾਰ ਕਰਦਾ ਨਜ਼ਰ ਆ ਰਿਹਾ। ਜਿਸ ਨੌਜਵਾਨ ਨੂੰ ਜ਼ਮੀਨ ਤੇ ਸੁੱਟ ਕੇ ਉਸ ਦੀ ਧੌਣ ਤੇ ਵਾਰ ਕੀਤੇ ਗਏ ਸਨ, ਉਹ ਕੁੱਟਮਾਰ ਕਾਰਨ ਬੇਹੋਸ਼ ਹੋ ਗਿਆ, ਜਿਸ ਨੂੰ ਬੇਹੋਸ਼ੀ ਦੀ ਹਾਲਾਤ ਵਿੱਚ ਹਸਪਤਾਲ ਲਿਜਾਂਦਿਆਂ ਹੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਹਨਾਂ ਵੀਡੀਓ ਕਲਿੱਪਾਂ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਨੌਜਵਾਨਾਂ ਦਾ ਲਿਖਤੀ ਮਾਫੀਨਾਮਾ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਜੰਮੂ ਕਸ਼ਮੀਰ ਚੋਣਾਂ ਲਈ ਕਾਂਗਰਸ ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਜੰਮੂ ਕਸ਼ਮੀਰ ਸਕਰੀਨਿੰਗ ਕਮੇਟੀ ਦੇ ਚੇਅਰਮੈਨ ਅਤੇ ਮੈਂਬਰ ਪਾਰਲੀਮੈਂਟ ਲੋਕ ਸਭਾ ਹਲਕਾ ਗੁਰਦਾਸਪੁਰ ਸੁਖਜਿੰਦਰ ਸਿੰਘ ਰੰਧਾਵਾ ਨੇ ਦਿੱਲੀ ਵਿਖੇ ਜੰਮੂ ਕਸ਼ਮੀਰ ਦੀਆਂ ਆ ਰਹੀਆਂ ਵਿਧਾਨ ਸਭਾ ਚੋਣਾਂ ਦੇ ਸੰਬੰਧ ਵਿੱਚ ਜੰਮੂ ਕਸ਼ਮੀਰ ਕਾਂਗਰਸ ਕਮੇਟੀ ਦੇ ਪ੍ਰਧਾਨ ਵਿਕਾਰ ਰਸੂਲ ਵਾਨੀ ਦੇ ਨਾਲ ਮੁਲਾਕਾਤ ਕੀਤੀ ਅਤੇ ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਦੇ ਸੰਬੰਧ ਵਿੱਚ ਵਿਚਾਰ ਚਰਚਾ ਕੀਤੀ। ਦੱਸਣਯੋਗ ਹੈ ਕਿ ਲੋਕ ਸਭਾ ਚੋਣਾਂ ਵਿੱਚ ਰਾਜਸਥਾਨ ਸੂਬੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਪ੍ਰਭਾਰੀ ਹੋਣ ਦੇ ਨਾਤੇ ਕਾਂਗਰਸ ਪਾਰਟੀ ਦਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ ਸੀ, ਜਿਸ ਤੋਂ ਖੁਸ਼ ਹੋ ਕੇ ਕਾਂਗਰਸ ਹਾਈ ਕਮਾਂਡ ਖਾਸ ਤੌਰ ਤੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਅਤੇ ਕਾਂਗਰਸ ਪਾਰਟੀ ਦੀ ਚੇਅਰਪਰਸਨ ਅਤੇ ਸਾਬਕਾ ਪ੍ਰਧਾਨ ਆਲ ਇੰਡੀਆ ਕਾਂਗਰਸ ਕਮੇਟੀ ਅਤੇ ਰਾਜ ਸਭਾ ਮੈਂਬਰ ਸੋਨੀਆ ਗਾਂਧੀ ਅਤੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਮੱਲਿਕਾ ਅਰਜੁਨ ਖੜਗੇ ਨੇ ਖੁਸ਼ ਹੋ ਕੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਲਈ ਕਾਂਗਰਸ ਸਕਰੀਨਿੰਗ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਹੈ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਕਾਂਗਰਸ ਪਾਰਟੀ ਜੰਮੂ ਕਸ਼ਮੀਰ ਦੀਆਂ ਵਿਧਾਨ ਸਭਾ ਚੋਣਾਂ 'ਚ ਇਤਿਹਾਸਕ ਜਿੱਤ ਦਰਜ ਕਰੇਗੀ। ਬੀਤੇ ਦਿਨੇ ਖੰਨਾ 'ਚ ਹੋਏ ਨੌਜਵਾਨ ਦੇ ਕਤਲ ਦੀ ਗੁੱਥੀ ਨੂੰ ਪੁਲਿਸ ਨੇ 32 ਘੰਟਿਆਂ ਦੇ ਅੰਦਰ ਹੀ ਸੁਲਝਾ ਲਿਆ ਹੈ। ਇਸ ਮਾਮਲੇ ਵਿੱਚ ਸਨਸਨੀਖੇਜ ਖੁਲਾਸਾ ਹੋਇਆ, ਜਿਹੜਾ ਮਾਮਲਾ ਪਹਿਲੀ ਨਜ਼ਰੇ ਗੱਡੀ ਲੁੱਟਣ ਦਾ ਜਾਪਦਾ ਸੀ, ਉਹ ਨਿੱਜੀ ਰੰਜਿਸ਼ ਦਾ ਨਿਕਲਿਆ। ਪੁਲਿਸ ਨੇ ਕਤਲ ਦੇ ਦੋਸ਼ ਹੇਠ ਮ੍ਰਿਤਕ ਦੇ ਜਾਣਕਾਰ ਨੂੰ ਹੀ ਕਾਬੂ ਕੀਤਾ ਹੈ। ਇਸ ਦੇ ਨਾਲ ਹੀ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਉਸਨੇ ਕਤਲ ਮਗਰੋਂ ਗੱਡੀ ਲੁੱਟ ਕੇ ਹੋਰ ਕਿਤੇ ਨਹੀਂ, ਸਗੋਂ ਤਹਿਸੀਲ ਕੰਪਲੈਕਸ ਵਿੱਚ ਖੜੀ ਕਰ ਦਿੱਤੀ ਸੀ ਅਤੇ ਉੱਥੋਂ ਫਰਾਰ ਹੋ ਗਿਆ ਸੀ। ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਮੁਕਤਸਰ ਦੇ ਇੱਕ ਪਿੰਡ ਵਿੱਚ 6 ਧੀਆਂ ਅਤੇ ਉਹਨਾਂ ਦੀ ਮਾਂ ਦੀ ਕਥਿਤ ਤੌਰ ਤੇ ਇੱਕ ਵਿਅਕਤੀ ਵੱਲੋਂ ਕੁੱਟਮਾਰ ਕਰਨ ਦੀ ਘਟਨਾ ਸੰਬੰਧੀ ਮੀਡੀਆ ਵਿੱਚ ਪ੍ਰਕਾਸ਼ਿਤ ਖਬਰਾਂ ਦਾ ਸਖਤ ਨੋਟਿਸ ਲਿਆ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜਲਾਲੀ ਗਿੱਲ ਨੇ ਦੱਸਿਆ ਕਿ ਬੀਤੇ ਦਿਨੀ ਜ਼ਿਲ੍ਹਾ ਮੁਕਤਸਰ ਦੇ ਇੱਕ ਪਿੰਡ ਵਿੱਚ ਵਿਅਕਤੀ ਵੱਲੋਂ ਨਾਬਾਲਗ ਲੜਕੀ ਨਾਲ ਛੇੜਛਾੜ ਕੀਤੀ ਗਈ ਅਤੇ ਜਦੋਂ ਲੜਕੀ ਦੇ ਪਰਿਵਾਰ ਨੇ ਉਸ ਦਾ ਵਿਰੋਧ ਕੀਤਾ ਤਾਂ ਵਿਅਕਤੀ ਨੇ ਪਰਿਵਾਰ ਦੀਆਂ 6 ਧੀਆਂ ਅਤੇ ਮਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਇਸ ਘਟਨਾ ਉਪਰੰਤ ਇਹ ਪਰਿਵਾਰ ਹਸਪਤਾਲ ਵਿੱਚ ਇਲਾਜ ਲਈ ਦਾਖਲ ਵੀ ਰਿਹਾ। ਚੇਅਰਪਰਸਨ ਗਿੱਲ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਸਮਾਂ ਬੀਤਣ ਦੇ ਬਾਵਜੂਦ ਵੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਸੰਬੰਧਿਤ ਪੁਲਿਸ ਥਾਣੇ ਵੱਲੋਂ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ ਸੀ। ਉਹਨਾਂ ਨੇ ਦੱਸਿਆ ਕਿ ਕਮਿਸ਼ਨ ਦੇ ਦਖਲ ਤੋਂ ਬਾਅਦ ਦੋਸ਼ੀ ਵਿਅਕਤੀ ਵਿਰੁੱਧ ਪੁਲਿਸ ਨੇ ਪਰਚਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਨੇੜਲੇ ਪਿੰਡ ਖੇੜੀ ਨੋਤ ਸਿੰਘ ਵਿਖੇ ਸੜਕ ਪਾਰ ਕਰ ਰਹੇ ਇੱਕ ਪ੍ਰਵਾਸੀ ਵਿਅਕਤੀ ਨੂੰ ਇੱਕ ਅਣਪਛਾਤੇ ਟਾਟਾ 407 ਚਾਲਕ ਨੇ ਟੱਕਰ ਮਾਰ ਦਿੱਤੀ, ਜਿਸ ਦੀ ਇਲਾਜ ਦੌਰਾਨ ਹਸਪਤਾਲ 'ਚ ਮੌਤ ਹੋ ਗਈ। ਖੇੜੀ ਨੋਤ ਸਿੰਘ ਪੁਲਿਸ ਨੂੰ ਮ੍ਰਿਤਕ ਭਰਾ ਚਮਨ ਰਜਕ ਵਾਸੀ ਪਿੰਡ ਬਿਲਾਹੀ, ਜ਼ਿਲ੍ਹਾ ਮੁਜ਼ੱਫਰਪੁਰ, ਬਿਹਾਰ ਨੇ ਆਪਣੇ ਬਿਆਨਾਂ 'ਚ ਦੱਸਿਆ ਕਿ ਉਹ ਸ਼ਾਮ ਨੂੰ ਆਪਣੇ ਭਰਾ ਨਾਲ ਪਿੰਡ ਕਾਲੇਵਾਲ ਦੇ ਸਰਪੰਚ ਦੀ ਕਰਿਆਨੇ ਦੀ ਦੁਕਾਨ ਤੋਂ ਸਮਾਨ ਲਈ ਪੁੱਜੇ ਸੀ। ਜਦੋਂ ਸ਼ਤਰੂਘਨ ਬੈਠਾ ਸੜਕ ਕ੍ਰਾਸ ਕਰਨ ਲੱਗਾ ਤਾਂ ਗੱਡੀ ਨੰਬਰ PBZ GZ 0758 Tata 407 ਦੇ ਨਾਮ ਮਾਲੂਮ ਡਰਾਈਵਰ ਨੇ ਅਣਗਹਿਲੀ ਅਤੇ ਲਾਪਰਵਾਹੀ ਨਾਲ ਸ਼ਤਰੂਘਨ ਨੂੰ ਟੱਕਰ ਮਾਰ ਦਿੱਤੀ। ਇਸ ਦੌਰਾਨ ਜ਼ਖਮੀ ਹਾਲਤ 'ਚ ਉਸ ਨੂੰ ਹਸਪਤਾਲ ਲਈ ਸਿਵਲ ਹਸਪਤਾਲ ਖੰਨਾ 'ਚ ਭਰਤੀ ਕਰਵਾਇਆ ਗਿਆ, ਜਿਸ ਦੀ ਜੇਰੇ ਇਲਾਜ ਮੌਤ ਹੋ ਗਈ। ਪੁਲਿਸ ਨੇ ਅਣਪਛਾਤੇ ਡਰਾਈਵਰ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਚਿੱਟੇ ਦੀ ਓਵਰਡੋਜ਼ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਸਹਾਰਾ ਜਨ ਸੇਵਾ ਨੂੰ ਸਥਾਨਕ ਬਠਿੰਡਾ ਬਾਦਲ ਰੋਡ ਤੇ ਬਾਦਲ ਓਵਰਬ੍ਰਿਜ ਤੇ ਪੁਲ ਹੇਠਾਂ ਇੱਕ ਨੌਜਵਾਨ ਦੀ ਲਾਸ਼ ਪਈ ਹੋਣ ਦੀ ਸੂਚਨਾ ਮਿਲੀ ਸੀ। ਸੂਚਨਾ ਮਿਲਣ ਤੋਂ ਸੰਸਥਾ ਦੀ ਹੈਲਪਲਾਈਨ ਟੀਮ ਰਜਿੰਦਰ ਕੁਮਾਰ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚ ਗਏ। ਨੌਜਵਾਨ ਮ੍ਰਿਤਕ ਪਿਆ ਸੀ ਅਤੇ ਉਸ ਦੀ ਬਾਂਹ ਵਿੱਚ ਇੱਕ ਸਿਰਿੰਜ ਲੱਗਾ ਹੋਇਆ ਸੀ। ਉਸ ਦਾ ਸਕੂਟਰ ਵੀ ਨੇੜੇ ਹੀ ਖੜਾ ਸੀ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਚੌਂਕੀ ਵਰਤਮਾਨ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਕੀਤੀ। ਮ੍ਰਿਤਕ ਦੇ ਸਕੂਟਰ ਚੋਂ ਆਰਸੀ ਅਤੇ ਸਿਰਿੰਜ ਨੂੰ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ। ਪੁਲਿਸ ਦੀ ਕਾਰਵਾਈ ਤੋਂ ਬਾਅਦ ਸਹਾਰਾ ਟੀਮ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਹਸਪਤਾਲ ਪਹੁੰਚਾਇਆ। ਮ੍ਰਿਤਕ ਦੀ ਪਛਾਣ ਗਜੇਂਦਰ ਪੁੱਤਰ ਰਾਮ ਸ਼ੰਕਰ ਵਾਸੀ ਲਾਲ ਸਿੰਘ ਬਸਤੀ ਵਜੋਂ ਹੋਈ ਹੈ। ਪੁਲਿਸ ਅਗਲੇਰੀ ਕਾਰਵਾਈ ਕਰ ਰਹੀ ਹੈ। ਫਿਰੋਜ਼ਪੁਰ ਦੇ ਇਤਿਹਾਸਕ ਗੁਰਦੁਆਰਾ ਜਾਮਨੀ ਸਾਹਿਬ 'ਚ ਗੈਸ ਲੀਕ ਹੋਣ ਕਾਰਨ ਵਾਪਰੀ ਘਟਨਾ ਦੌਰਾਨ ਜ਼ਖਮੀ ਹੋਏ ਸੇਵਾਦਾਰ ਤਲਵਿੰਦਰ ਸਿੰਘ ਦੀ ਮੌਤ ਹੋ ਗਈ। ਇਸ ਘਟਨਾ 'ਚ 5 ਬੱਚਿਆਂ ਸਮੇਤ ਕੁੱਲ 7 ਲੋਕ ਜ਼ਖਮੀ ਹੋਏ ਸਨ। ਧਮਾਕੇ ਤੋਂ ਬਾਅਦ ਲੱਗੀ ਅੱਗ ਤੋਂ ਬੱਚਿਆਂ ਨੂੰ ਬਚਾਉਣ ਲਈ ਤਲਵਿੰਦਰ ਸਿੰਘ ਨਾਂ ਦਾ ਸੇਵਾਦਾਰ ਅੰਦਰ ਵੜ ਗਿਆ। ਉਸਨੇ ਉੱਥੋਂ ਬੱਚਿਆਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਉਹ ਬੁਰੀ ਤਰ੍ਹਾਂ ਝੁਲਸ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤਲਵਿੰਦਰ ਸਿੰਘ ਆਪਣੇ ਪਿੱਛੇ ਪਤਨੀ, ਦੋ ਛੋਟੇ ਬੱਚਿਆਂ ਅਤੇ ਆਪਣੀ ਮਾਂ ਨੂੰ ਛੱਡ ਗਿਆ ਹੈ। ਉਸ ਦੀ ਮੌਤ ਕਾਰਨ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਣਯੋਗ ਹੈ ਕਿ ਬੀਤੇ ਦਿਨੀ ਫਿਰੋਜ਼ਪੁਰ ਦੇ ਇਤਿਹਾਸਕ ਗੁਰਦੁਆਰਾ ਸ੍ਰੀ ਜਾਮਣੀ ਸਾਹਿਬ ਪਿੰਡ ਬਜੀਦਪੁਰ ਦੇ ਲੰਗਰ ਹਾਲ ਦੇ ਨਾਲ ਵਾਲੇ ਕਮਰੇ 'ਚ ਘਰੇਲੂ ਗੈਸ ਲੀਕ ਹੋਣ ਕਰਕੇ ਅੱਗ ਲੱਗ ਗਈ ਸੀ ਅਤੇ ਵੱਡਾ ਧਮਾਕਾ ਹੋਇਆ ਸੀ। ਇਸ ਕਾਰਨ 5 ਸਕੂਲੀ ਵਿਦਿਆਰਥੀ ਅਤੇ 2 ਸੇਵਾਦਾਰ ਅੱਗ 'ਚ ਝੁਲਸੇ ਗਏ ਸਨ, ਜਿਨ੍ਹਾਂ ਵਿੱਚੋਂ ਸੇਵਾਦਾਰ ਤਲਵਿੰਦਰ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਫਿਰੋਜ਼ਪੁਰ ਛਾਵਨੀ ਤਕਰੀਬਨ 90% ਝੁਲਸ ਗਿਆ ਸੀ। ਉਸ ਨੂੰ ਇਲਾਜ ਲਈ DMC ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿੱਥੇ ਉਸ ਦੀ ਮੌਤ ਹੋ ਗਈ। ਬਾਗਾ ਪੁਰਾਣਾ ਦੇ ਮੋਗਾ ਰੋਡ ਦੇ ਨੇੜੇ ਮਸਤਾਨ ਸਿੰਘ ਗੁਰਦੁਆਰਾ ਸਾਹਿਬ ਕੋਲੋਂ ਲੰਘ ਰਹੀਆਂ ਦੋ ਕਾਰਾਂ ਦੀ ਆਪਸ ਵਿੱਚ ਭਿਆਨਕ ਟੱਕਰ ਹੋ ਗਈ।
ਮੌਕੇ ਤੇ ਮੌਜੂਦ ਲੋਕਾਂ ਦਾ ਇਹ ਕਹਿਣਾ ਸੀ ਕਿ ਇੱਕ ਕਾਰ ਸਵਾਰ ਭਗਤਾਂ ਤੋਂ ਆਪਣੀ ਦਵਾਈ ਲੈ ਕੇ ਜਗਰਾਉਂ ਜਾ ਰਿਹਾ ਸੀ ਅਤੇ ਦੂਜੀ ਕਾਰ ਮੋਗਾ ਸਾਈਡ ਤੋਂ ਬਾਘਾ ਪੁਰਾਣਾ ਵੱਲ ਆ ਰਹੀ ਸੀ। ਇਹ ਹਾਦਸਾ ਕਾਰ ਡਰਾਈਵਰ ਨੂੰ ਦੌਰਾ ਪੈਣ ਕਰਕੇ ਵਾਪਰਿਆ। ਚਲਦੀ ਕਾਰ ਵਿੱਚ ਦੌਰਾ ਪੈਣ ਕਾਰਨ ਕਾਰ ਬੇਕਾਬੂ ਹੋ ਗਈ ਅਤੇ ਮੋਗਾ ਸਾਈਡ ਤੋਂ ਆ ਰਹੀ ਸਵਿਫਟ ਡਿਜ਼ਾਇਰ ਕਾਰ ਵਿੱਚ ਜਾ ਵੱਜੀ। ਉਸ ਤੋਂ ਕਾਰ ਚਾਲਕ ਦੀ ਦੁਕਾਨ ਨਾਲ ਟਕਰਾ ਗਿਆ। ਇਸ ਭਿਆਨਕ ਹਾਦਸੇ ਦੌਰਾਨ ਚੰਗੀ ਗੱਲ ਇਹ ਰਹੀ ਕਿ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਹ ਵੀ ਪਤਾ ਲੱਗਾ ਕਿ ਸਵਿਫਟ ਡਿਜ਼ਾਇਰ ਕਾਰ ਵਾਲਾ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਲਈ ਜਾ ਰਿਹਾ ਸੀ। ਹਾਦਸੇ ਤੋਂ ਬਾਅਦ ਦੋਵਾਂ ਗੱਡੀਆਂ ਦੇ ਪਰਖੱਚੇ ਉੱਡ ਗਏ। ਮੋਗਾ ਦੇ ਪਿੰਡ ਬੁੱਗੀਪੁਰਾ ਨੇੜੇ ਬਰਨਾਲਾ ਬਾਈਪਾਸ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਨ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਸਵਿਫਟ ਕਾਰ ਅਤੇ ਮੋਟਰਸਾਈਕਲ ਦੀ ਆਪਸ 'ਚ ਜ਼ਬਰਦਸਤ ਟੱਕਰ ਹੋ ਗਈ। ਇਸ ਭਿਆਨਕ ਹਾਦਸੇ 'ਚ ਮੋਟਰਸਾਈਕਲ ਤੇ ਜਾ ਰਹੇ ਪਿਓ ਪੁੱਤ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਸਮਾਜ ਸੇਵਾ ਸੁਸਾਇਟੀ ਦੇ ਮੈਂਬਰਾਂ ਨੇ ਸੁਸਾਇਟੀ ਦੀ ਐਮਰਜੈਂਸੀ ਗੱਡੀ ਰਾਹੀਂ ਦੋਵਾਂ ਦੀਆਂ ਲਾਸ਼ਾਂ ਨੂੰ ਮੋਗਾ ਦੇ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਹੈ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ GBC update ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।